ਮੈਨੂੰ ਤਾਂ ਸਾਰੇ ਜਣੇ ਤੁਸੀਂ ਕਹੀ ਜਾਂਦੇ, ਤੂੰ ਬੁਲਾਓ ਅੰਦਰੋਂ, ਕਿੱਥੇ ਗਈ ਆ ਜਿਹਨੇ ਮੈਨੂੰ ਘਲਾਇਆ ਵਾ ਵੀ?
ਘਲਾਇਆ ਉਹਨੇ ਤੈਨੂੰ ਹਵੇਲੀ ਕਿਹਾ ਸੀ, ਤੈਨੂੰ ਬਾਹਰ ਜਾਣ ਨੂੰ ਨਹੀਂ ਕਿਹਾ। ਕੋਈ ਸ਼ਰਮ ਕਰ ਮਾੜੀ ਮੋਟੀ ਜੀ, ਅਕਲ ਹੀ ਹੈ ਨਹੀਂ ਆ ਤੈਨੂੰ ਤੇ।
ਮੇਰਾ ਤੇ ਅੱਗੇ ਕੱਲ ਦਾ ਜ਼ੁਕਾਮ ਨਹੀਂ ਠੀਕ ਹੁੰਦਾ, ਜ਼ੁਕਾਮ ਤੋਂ ਹੀ ਮੇਰਾ ਸਵਾਹ ਠੀਕ ਹੋਣ ਦੇਣਾ।
ਭਾਬੀ, ਮੰਮੀ।
ਲਵਲੀ, ਕੀ ਗੱਲ ਹੋ ਗਈ ਆ?
ਉਹ ਭਾਬੀ, ਗੱਲ ਕੀ ਹੋਣੀ ਆ, ਤੁਸੀਂ ਉਹਨੂੰ ਕੱਲ ਹੀ ਬੰਬੀ ਤੇ ਘੱਲਤਾ ਵਾ।
ਕਿਹਨੂੰ ਬੰਬੀ ਤੇ ਘਲਾਇਆ ਵਾ?
ਉਹ ਰੁਪਿੰਦਰ ਨੂੰ। ਉਹ ਤੁਹਾਡਾ ਨਾਂ ਲਾਉਣ ਡਈ ਆ ਵੀ ਉਹਨੇ ਮੈਨੂੰ ਕਿਹਾ ਬੰਬੀ ਤੇ ਚੱਲ ਜਾ।
ਹਾਏ ਹਾਏ, ਮੈਂ ਤੇ ਉਹਨੂੰ ਕਿਹਾ ਹੀ ਨਹੀਂ ਆ।
ਗੱਲ ਕੀ ਹੋਈ ਆ?
ਉਹ ਗੱਲ ਕੀ ਹੋਣੀ ਆ, ਪਹਿਲਾਂ ਕਿਤੇ ਹਵੇਲੀ ਗਈ ਹੋਣੀ ਆ, ਉੱਥੋਂ ਸਫਾਈ ਸਫੂਈ ਕਰਕੇ ਤੇ ਮੁੜ ਕੇ ਰੇੜੀ ਚੁੱਕੀ ਤੇ ਬੰਬੀ ਚੱਲ ਗਈ ਆ। ਉੱਥੇ ਕਿੰਨੇ ਜਣੇ ਤੁਰੇ ਫਿਰਨ ਡੇ, ਸਾਰੇ ਉੱਥੇ ਮਖੌਲ ਕਰਨ ਡੇ ਆ।
ਰੇੜੀ ਲੈ ਕੇ ਬੰਬੀ ਤੇ ਚਲ ਗਈ?
ਮੈਨੂੰ ਨੀ ਗਾ ਇਹ ਗੱਲ ਦਾ ਪਤਾ। ਹਾਂ ਜੇ ਆਉਣ ਡਈ ਮਗਰ, ਵੇਖ ਲਓ ਭਾਵੇਂ ਆਪੇ ਜਾ।
ਰੇੜੀ ਲੈ ਕੇ ਬੰਬੀ ਤੇ ਚਲ ਗਈ?
ਓਏ ਆਹੋ, ਤੇ ਮੈਂ ਉੱਥੇ ਖਲੋਤਾ ਸੀ, ਸ਼ਾਹ ਮੇਰੇ ਲਾਗੇ ਖਲੋਤਾ ਸੀ, ਉਹਨੇ ਉਹ ਬੇਇੱਜ਼ਤੀ ਕੀਤੀ ਹੈ ਜਿਹੜਾ ਲਏ ਰੱਬ ਦਾ ਨਾਂ।
ਤੂੰ ਤੇ ਆਂਦੀ ਨਹਾਉਣ ਗਈ ਆ।
ਤੇ ਹੁਣ ਮੈਨੂੰ ਕੀ ਪਤਾ ਸੀ? ਮੈਂ ਤਾਂ ਅੰਦਰ ਵੇਖਿਆ ਹੈ ਨਹੀਂ ਤੇ ਮੈਂ ਕਿਹਾ ਨਹਾਉਣ ਗਈ ਹੋਣੀ।
ਉਹ ਭਾਬੀ ਦਾ ਨਾਂ ਲਾਉਣ ਡਈ ਆ, ਭਾਬੀ ਨੇ ਕਿਹਾ ਹੋਣਾ ਉਹਨੂੰ ਕਿ।
ਮੈਂ ਤੇ ਉਹਨੂੰ ਕਿਹਾ ਸੀ ਕਿ ਸਵੇਰੇ ਚੱਲ ਜੀਂ, ਜੇ ਤੈਨੂੰ ਜ਼ਿਆਦਾ ਸ਼ੌਂਕ ਆ ਕੰਮ ਦਾ। ਉਹ ਚੁੱਪ ਚਪੀਤੀ ਚੱਲ ਗਈ ਆ, ਮਨਾ ਵੀ ਕੀਤਾ ਸੀ ਉਹਨੂੰ ਮੈਂ।
ਸੰਦੀਪ, ਤੂੰ ਬੰਬੀ ਤੇ ਜਾਣ ਨੂੰ ਨਹੀਂ ਨਾ ਕਹਿਣਾ ਉਹਨੂੰ।
ਮੈਂ ਬੰਬੀ ਤੇ ਜਾਣ ਨੂੰ ਨਹੀਂ ਕਿਹਾ ਦੀਦੀ। ਦੀਦੀ, ਉਹਨੂੰ ਮੈਂ ਇੰਨੀ ਗੱਲ ਕਹੀ ਸੀ ਕਿ ਹਵੇਲੀ ਵੇਖ ਆ ਇੱਕ ਵਾਰੀ। ਮੈਨੂੰ ਕੀ ਪਤਾ ਸੀ ਉਹਨੇ ਚੋਰੀ ਚੱਲ ਜਾਣਾ ਵਾ।
ਸੰਦੀਪ, ਅਜੇ ਹੱਥੀਂ ਉਹਦੇ ਚੂੜਾ ਸੀ ਤੇ ਤੂੰ ਉਹਨੂੰ ਨਾ ਹੀ ਕਹਿੰਦੀ ਹਵੇਲੀ ਜਾਣ ਵੱਲੋਂ।
ਉਹ ਦੀਦੀ, ਮੈਨੂੰ ਕੀ ਪਤਾ ਸੀ ਉਹਨੇ ਸੱਚੀ ਚੱਲ ਜਾਣਾ ਵਾ।
ਨਹੀਂ, ਉਹ ਤੇ ਅੱਗੇ ਬਾਹਰ ਦਾ ਕੰਮ ਕਰਨਾ ਚਾਹੁੰਦੀ ਹੈ, ਘਰ ਤੇ ਕਰਨਾ ਹੀ ਚਾਹੁੰਦੀ ਕੰਮ ਉਹ।
ਮੰਮੀ।
ਭਾਵੇਂ ਕਰਨਾ ਹੀ ਚਾਹੁੰਦੀ ਆ, ਪਰ ਇਦਾਂ ਨਹੀਂ ਨਾ ਕਹਿਣਾ ਚਾਹੀਦਾ। ਅਜੇ ਤੱਕ ਸੰਦੀਪ ਤੂੰ ਨਹੀਂ ਜਾਂਦੀ ਹੈਗੀ ਹਵੇਲੀ, ਤੈਨੂੰ ਨਹੀਂ ਕਦੀ ਜਾਣ ਦਿੱਤਾ।
ਮੰਮੀ, ਮੈਂ ਦਲਜੀਤ ਨਾਲ ਸਲਾਹ ਕੀਤੀ ਸੀ ਕਿ ਚਲੋ ਹਵੇਲੀ ਦਾ ਕੰਮ ਕਰ ਲਿਆ ਕਰੂਗੀ ਤੇ ਮੈਂ ਘਰ ਦਾ ਕਰ ਲਿਆ ਕਰੂੰਗੀ। ਮੈਨੂੰ ਕੀ ਪਤਾ ਸੀ ਉਹਨੇ ਮੂੰਹ ਚੁੱਕ ਕੇ ਉੱਥੇ ਚੱਲ ਜਾਣਾ ਵਾ। ਤੁਹਾਡੇ ਦੋਵਾਂ ਨਾਲ ਸਲਾਹ ਹਜੇ ਮੈਂ ਕਰਨੀ ਸੀ, ਮੈਨੂੰ ਕੀ ਪਤਾ ਸੀ ਉਹਨੇ ਪਹਿਲਾਂ ਹੀ ਚੱਲ ਜਾਣਾ ਵਾ।
ਉਹਦਾ ਪਤਾ ਤੇ ਚੰਗਾ ਭਲਾ ਤੈਨੂੰ ਹੈਗਾ ਵਾ ਕਿ ਜੇ ਹਵੇਲੀ ਨੂੰ ਤੇ ਅੱਗੇ ਦੌੜੀ ਜਾਂਦੀ ਆ।
ਮੰਮੀ, ਉਹਨੂੰ ਮੈਂ ਮਨਾ ਕਰਕੇ ਆਈ ਸੀ ਕਿ ਚੱਲ ਸਵੇਰੇ ਚੱਲ ਜੀਂ, ਹੁਣ ਕੀ ਕਰਨ ਜਾਣਾ ਵਾ, ਹੁਣ ਤੇ ਸਾਰਾ ਕੰਮ ਹੋ ਗਿਆ ਵਾ।
ਚੂੜਾ ਹੱਥੀਂ ਪਿਆ ਉਹਦੇ।
ਦੱਸ ਲੋਕੀ ਕੀ ਕਹਿਣਗੇ?
ਉਹ ਮੈਂ ਤੇ ਉੱਥੇ ਖਲੋਤਾ ਸੀ ਰਮਾਨ ਨਾਲ, ਉਧਰੋਂ ਸ਼ਾਹ ਆ ਗਿਆ। ਉਹ ਮੈਨੂੰ ਕਹਿਣ ਡਿਆ ਵੀ ਦਾਜ 'ਚ ਗੱਡੀ ਕਦੋਂ ਦੀ ਆ ਗਈ ਆ, ਤੇ ਇਹ ਉਧਰੋਂ ਚਲਾਉਂਦੀ ਆਉਣ ਡਈ ਰਕਸ਼ਾ।
ਚੱਲ ਉਹਨੂੰ ਸਮਝਾ ਲੈਨੇ ਆ, ਜਾ ਤੂੰ ਪਾਣੀ ਪੀ, ਕਿੱਦਾਂ ਖਪਣ ਡਿਆ ਵਾ।
ਉਹ ਪਾਣੀ ਲੰਘਦਾ ਵਾ? ਇੰਨੀ ਮੇਰੀ ਬੇਇੱਜ਼ਤੀ ਕਰਾਈ ਆ, ਸਾਰਾ ਕਸੂਰ ਆ ਭਾਬੀ ਦਾ ਵਾ। ਜਿੰਨੀ ਵੀ ਬੇਇੱਜ਼ਤੀ ਹੋਈ ਆ ਨਾ, ਭਾਬੀ ਦੀ ਵਜ੍ਹਾ ਕਰਕੇ ਹੋਈ ਅੱਜ। ਇਹਨੇ ਉਹਨੂੰ ਕਿਹਾ ਸੀ ਵੀ ਤੂੰ ਜਾ।
ਲਵਲੀ, ਤੂੰ ਕਾਹਦਾ ਕਸੂਰ ਕੱਢਣ ਡਿਆ ਮੇਰਾ? ਮੈਂ ਤੇ ਉਹਨੂੰ ਸਮਝਾਇਆ ਸੀ ਕਿ ਕੋਈ ਗੱਲ ਨਹੀਂ, ਸਵੇਰੇ ਚੱਲ ਜੀਂ। ਉਹ ਚੁੱਪ ਕਰਕੇ ਮੂੰਹ ਚੁੱਕ ਕੇ ਤੇ ਚੱਲ ਗਈ ਆ।
ਉਹ ਤੁਸੀਂ ਭਾਬੀ ਉਹਨੂੰ ਕਿਹਾ ਵਾ ਤੇ ਫੇਰ ਹੀ ਉਹ ਗਈ ਆ।
ਐਵੇਂ ਹੁਣ ਮੇਰੇ ਨਾਲ ਬੋਲੀ ਜਾਂਦੇ ਤੁਸੀਂ ਸਾਰਾ ਟੱਬਰ। ਜੇ ਤੁਹਾਨੂੰ ਮੈਂ ਬੁਰੀ ਲੱਗਦੀ ਆ ਨਾ, ਲਵਲੀ, ਆਪਣੀ ਬੋਲੀ ਸੁਧਾਰ ਲੈ, ਠੀਕ ਆ ਨਾ?
ਸੰਦੀਪ, ਉਹ ਤੇ ਉਦਾਂ ਹੀ ਕਹਿਣ ਡਿਆ ਵਾ ਤੈਨੂੰ।
ਲੈ ਲਵਲੀ, ਉਹਨੇ ਵੀ ਹੁਣ ਗੁੱਸਾ ਕਰ ਲਿਆ ਈ ਓ। ਤੂੰ ਹੌਲੀ ਬੋਲ ਲੈਂਦਾ ਆ ਕੇ।
ਉਹ ਦੱਸ ਭੈਣ, ਮੈਂ ਦੱਸ ਕੀ ਕਰਾਂ? ਮੇਰਾ ਤੇ ਜੀ ਕਰਦਾ ਵੀ ਉੱਥੇ ਦਵਾਈ ਦੂਈ ਖਾ ਕੇ ਤੇ ਮਰ ਜਾ, ਜਿੰਨੀ ਉੱਥੇ ਬੇਇੱਜ਼ਤੀ ਹੋਈ ਆ।
ਦਲਜਿੰਦਰ, ਹੁਣ ਸ਼ਰੀਕਾਂ ਦਾ ਮੂੰਹ ਫੜਨਾ ਵਾ ਗਾੜੀਆਂ, ਕੀ ਕਰੀਏ ਜਾ ਕੇ ਹੁਣ? ਉਹ ਜੋ ਜੋ ਮੂੰਹ ਆਉਂਦਾ ਬਕਦੇ ਆ ਇਹਨੂੰ। ਤੇ ਸੰਦੀਪ ਦਾ ਕੀ ਕਸੂਰ ਆ ਵਿੱਚ ਇਹਦੇ? ਉਹਨੇ ਕਿਹੜਾ ਘੱਲਿਆ ਵਾ ਇਹਨੂੰ?
ਲਵਲੀ, ਤੂੰ ਤੇ ਐਵੇਂ ਸੰਦੀਪ ਦਾ ਕਸੂਰ ਕੱਢੀ ਜਾਣ ਡਿਆ ਵਾ। ਉਹਦਾ ਕੋਈ ਕਸੂਰ ਨਹੀਂ, ਉਹਨੇ ਤਾਂ ਉਦਾਂ ਹੀ ਕਹਿਤਾ ਹੋਣਾ ਵਾ।
ਓਏ ਉਹਨੇ ਜਾ ਕੇ ਮੈਨੂੰ ਇਹੋ ਗੱਲ ਕਹੀ ਆ ਵੀ ਮੈਨੂੰ ਉਹਨੇ ਘੱਲਿਆ ਵਾ, ਤੇ ਮੈਂ ਦੱਸ ਕਿੱਦਾਂ ਨਾ ਕਸੂਰ ਕੱਢਾਂ?
ਚੱਲ ਆਉਂਦੀ ਆ ਤੇ ਉਹਨੂੰ ਪੁੱਛ ਲੈਨੇ ਆ। ਜਾ ਤੂੰ ਜਾ ਕੇ ਤੇ ਪਾਣੀ ਪੂਣੀ ਪੀ।
ਆਉਂਦੀ ਆ ਤੇ ਫਿਰ ਪੁੱਛ ਲਓ ਉਹਨੂੰ।
ਚੱਲ ਜਾ
ਪੁੱਛ ਲੈਨੇ ਆ, ਜਾ।
ਪਾਣੀ ਲੰਘਣ ਡਿਆ ਵਾ।
ਤੂੰ ਪਾਣੀ ਪੂਣੀ ਪੀ ਚੱਲ ਕੇ।
ਮੰਮੀ, ਇਹਨੇ ਤੇ ਹੱਦ ਹੀ ਕਰ ਦਿੱਤੀ ਏ।
ਦਲਜਿੰਦਰ, ਅਸੀਂ ਤੇ ਉਹ ਵੇਲੇ ਨੂੰ ਪਛਤਾਉਣ ਡੇ ਆ ਜੇ ਘੜੀ ਸਾਡੇ ਨਾਲ ਮੱਥਾ ਲੱਗ ਗਿਆ ਵਾ ਇਹਨਾਂ ਦੇ ਨਾਲ।
ਮੰਮੀ, ਮੈਂ ਤੇ ਆਪ ਪਛਤਾਉਂਦੀ ਆ ਹੁਣ ਵੀ ਮੈਂ ਕੀ ਕਰ ਬੈਠੀ ਆ। ਉਦੋਂ ਮੈਂ ਮੰਮੀ ਦੀ ਗੱਲ ਮੰਨ ਲੈਂਦੀ ਨਾ ਤੇ ਮੈਂ ਨਾ ਰਿਸ਼ਤਾ ਕਰਾਉਂਦੀ।
ਤੂੰ ਵੀ ਆਂਦੀ ਬਹੁਤ ਚੰਗੀ, ਬਹੁਤ ਚੰਗੀ ਆ, ਹੁਣ ਲੱਲੋ ਚੰਗੀ।
ਮੈਂ ਤੇ ਚੰਗੀ ਵੇਖ ਕੇ ਕਰਾਇਆ ਸੀ, ਮੈਨੂੰ ਕੀ ਪਤਾ ਸੀ ਵੀ ਇਹਦੀ ਮੱਤ ਇਦਾਂ ਦੀ ਏ। ਚੱਲ ਆ, ਉਹਨੂੰ ਪਾਣੀ ਪੂਣੀ ਤੇ ਦਈਏ। ਸੰਦੀਪ, ਏਦਾਂ ਕਾਹਤੋਂ ਕਰਨ ਡਈ ਆ?
ਦੀਦੀ, ਇਹਦੇ ਵਿੱਚ ਮੇਰਾ ਕੀ ਕਸੂਰ ਸੀ? ਮੈਂ ਤੇ ਉਹਨੂੰ ਉਦਾਂ ਹੀ ਕਿਹਾ ਸੀ ਨਾ ਕਿ ਚੱਲ ਹਵੇਲੀ ਚੱਲ ਜਿਆ ਕਰ, ਮੈਨੂੰ ਕੀ ਪਤਾ ਸੀ ਉਹਨੇ ਸੱਚੀ ਚੱਲ ਜਾਣਾ ਵਾ।
ਚੱਲ ਸੰਦੀਪ, ਕੋਈ ਗੱਲ ਨਹੀਂ, ਤੂੰ ਗੁੱਸਾ ਨਾ ਕਰ। ਤੂੰ ਵੀ ਉਹਨੂੰ ਸਦੈਣ ਨੂੰ ਕਹਿਣਾ ਨਹੀਂ ਨਾ, ਤੈਨੂੰ ਚੰਗਾ ਭਲਾ ਤੇ ਪਤਾ ਵਾ ਵੀ ਉਹਦਾ ਦਿਮਾਗ ਕਿੱਦਾਂ ਦਾ ਵਾ। ਤੂੰ ਇੱਕ ਵਾਰੀ ਸਾਰਿਆਂ ਨੂੰ ਪੁੱਛ ਲੈਂਦੀ, ਲਵਲੀ ਨੂੰ ਪੁੱਛ ਲੈਂਦੇ ਤੇ ਫੇਰ ਚੱਲ ਉਹਨੂੰ ਘੱਲ ਦਿੰਦੇ ਹਵੇਲੀ।
ਦੀਦੀ, ਹਜੇ ਮੈਂ ਨਾ ਉਹਨੂੰ ਸਮਝਾ ਕੇ ਗਈ ਸੀ ਕਿ ਬਾਹਰ ਨਾ ਨਿਕਲੀ ਤੇ ਨਾ ਜਾਵੀਂ ਹਵੇਲੀ, ਉਹ ਫੇਰ ਚੁੱਪ ਕਰਕੇ ਚੱਲ ਗਈ। ਉਹਨੇ ਕਿਹੜਾ ਦੱਸਿਆ ਕਿਸੇ ਨੂੰ?
ਚੱਲ ਕੋਈ ਨਹੀਂ, ਗੁੱਸਾ ਨਾ ਕਰ। ਉਹ ਵੀ ਹਿੰਦੇ ਨੇ ਗੱਲਾਂ ਬਾਤਾਂ ਕੀਤੀਆਂ ਹੋਣੀਆਂ ਵਾ ਨਾ, ਉਹ ਵੀ ਬਾਹਰੋਂ ਗੁੱਸੇ 'ਚ ਆਇਆ ਵਾ ਤੇ ਕੋਈ ਗੱਲ ਨਹੀਂ, ਸਮਝਾ ਲੈਨੇ ਆ ਉਹਨੂੰ ਵੀ।
ਜੇ ਗੁੱਸੇ 'ਚ ਆਇਆ ਸੀ ਤੇ ਬਹਿ ਕੇ ਗੱਲ ਕਰ ਲੈਂਦਾ। ਦੀਦੀ, ਹੁਣ ਤੁਸੀਂ ਵੀ ਇੱਥੇ ਹੀ ਆ, ਤੁਸੀਂ ਵੀ ਸਭ ਕੁਝ ਵੇਖਣ ਹੀ ਡਏ ਆ ਨਾ। ਕਦੀ ਅੱਜ ਤੱਕ ਮੈਂ ਰੁਪਿੰਦਰ ਨੂੰ ਮਾੜੀ ਚੰਗੀ ਨਹੀਂ ਕਹੀ, ਕੰਮ ਨਹੀਂ ਨਾ ਕਰਦੀ, ਮੈਂ ਕਦੀ ਉਹਨੂੰ ਜ਼ਬਰਦਸਤੀ ਨਹੀਂ ਕਿਹਾ ਕਿ ਰੁਪਿੰਦਰ ਆਹ ਕੰਮ ਕਰ। ਚਲੋ ਨਹੀਂ ਉਹਨੂੰ ਕੰਮ ਕਰਨਾ ਆਉਂਦਾ, ਮੈਂ ਆਪ ਹੀ ਨਹੀਂ ਉਹਨੂੰ ਡਾਉਂਦੀ ਕਿ ਜਿਹੜਾ ਵੀ ਕੰਮ ਕਰਦੀ ਆ ਨਾ, ਉਹ ਉਲਟੀ ਕਰਦੀ ਆ। ਮੁੰਡਾ ਮੇਰਾ ਨਿੱਕਾ ਜਿਹਾ ਵਾ, ਉਹਨੂੰ ਵੀ ਕਈ ਵਾਰ ਚੁੱਕ ਕੇ ਨਾ ਫੇਰ ਕੰਮ ਕਰਦੀ ਆ। ਮੰਮੀ ਵੀ ਠੀਕ ਨਹੀਂ ਰਹਿੰਦੇ, ਨਾ ਕਦੀ ਮੈਂ ਰੁਪਿੰਦਰ ਨੂੰ ਕੰਮ ਕਿਹਾ ਵਾ, ਨਾ ਮੈਂ ਮੰਮੀ ਨੂੰ ਕਿਹਾ ਵਾ, ਚੁੱਪ ਕਰਕੇ ਆਪੇ ਕੰਮ ਕਰ ਲਈਦਾ ਵਾ। ਮੈਂ ਤਾਂ ਸਗੋਂ ਇਹਨਾਂ ਦਾ ਫਾਇਦਾ ਸੋਚਿਆ ਸੀ। ਮੈਨੂੰ ਗੁੱਸਾ ਤਾਂ ਆਇਆ ਕਿ ਲਵਲੀ ਕਿੱਦਾਂ ਬੋਲਿਆ ਮੇਰੇ ਨਾਲ।
ਸੰਦੀਪ, ਉਹ ਤੇ ਮੈਂ ਵੇਖਣ ਹੀ ਡਈ ਆ ਜਿੱਦਣ ਦੀ ਆਈ ਆ। ਨਾਲੇ ਤੈਨੂੰ ਸਾਰੇ ਚੰਗਾ ਹੀ ਕਹਿੰਦੇ ਆ, ਤੈਨੂੰ ਕਦੀ ਕਿਸੇ ਨੇ ਮਾੜਾ ਕਿਹਾ ਵਾ? ਹੁਣ ਤੈਨੂੰ ਕਿਹਾ ਤੇ ਹੈਗਾ ਵਾ ਵੀ ਉਹ ਥੋੜਾ ਗੁੱਸੇ 'ਚ ਸੀ ਤਾਂ ਇਦਾਂ ਬੋਲ ਪਿਆ ਵਾ। ਤੇ ਨਾਲੇ ਬਾਊ, ਮੈਂ ਤੇ ਆਪ ਹੈਰਾਨ ਵਾਂ, ਜਿੱਦਣ ਦੀ ਆਈ ਆ ਨਾ, ਮੈਂ ਇਹੋ ਹੀ ਸੋਚੀ ਜਾਂਦੀ ਆ ਵੀ ਘਰ ਦਾ ਮਾਹੌਲ ਕੀ ਤੋਂ ਕੀ ਹੋ ਗਿਆ ਵਾ। ਨਹੀਂ ਤੇ ਪਹਿਲਾਂ ਮੈਂ ਆਉਣਾ, ਕਿੱਦਾਂ ਸਾਰਿਆਂ ਨੇ ਹੱਸਣਾ ਖੇਡਣਾ, ਲਵਲੀ ਵੀ ਕਿੱਦਾਂ ਮਜ਼ਾਕ ਕਰਦਾ ਹੁੰਦਾ ਸੀ। ਆਹ ਰਿਸ਼ਤਾ ਕਰਾ ਕੇ ਨਾ ਮੈਂ ਤੇ ਪਛਤਾਉਣ ਡਈ ਆ ਵੀ ਮੈਂ ਕਾਹਨੂੰ ਕਰਾਤਾ ਵਾ। ਆਹ 3-4 ਮਹੀਨੇ ਹੋ ਗਏ ਆ ਜਦੋਂ ਦਾ ਵਿਆਹ ਹੋਇਆ ਵਾ ਨਾ, ਉਦੋਂ ਦੀ ਤੇ ਨਾ ਸਾਡੇ ਘਰ ਦੇ ਵਿੱਚ ਧੁੱਖ ਧੁਖੀ ਲੱਗੀ ਰਹਿੰਦੀ ਆ ਬਸ।
ਤੇ ਲਵਲੀ ਆ ਨਾ, ਉਹ ਵੀ ਕਿੱਦਾਂ ਪਹਿਲਾਂ ਮਜ਼ਾਕ ਕਰਦਾ ਹੁੰਦਾ ਸੀ, ਉਹ ਵੀ ਚੁੱਪ ਚੁੱਪ ਰਹਿੰਦਾ ਵਾ। ਵੇਖ ਕੇ ਨਾ ਮੈਨੂੰ ਵੀ ਬਹੁਤ ਦੁੱਖ ਹੁੰਦਾ ਵਾ ਸੰਦੀਪ, ਮੈਂ ਵੀ ਹੁਣ ਕੀ ਕਰਾਂ? ਮੈਂ ਤੇ ਨਾ ਆਪਣੇ ਭਰਾ ਦਾ ਘਰ ਨਾ ਆਪ ਹੀ ਖਰਾਬ ਕਰਤਾ ਵਾ। ਚੰਗਾ ਕਰਦੀ ਕਰਦੀ ਕੋ ਨਾ ਮਾੜਾ ਹੋ ਗਿਆ ਵਾ।
ਦੀਦੀ, ਇਹਦੇ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਆ। ਤੁਸੀਂ ਤੇ ਹੁਣ ਆਪਣੇ ਵੱਲੋਂ ਚੰਗਾ ਹੀ ਕੀਤਾ ਸੀ ਕਿ ਚੱਲ ਵਿਆਹ ਦਿੰਨੇ ਆ, ਆਪਣੇ ਘਰ ਰੁੱਝੇ ਰਹਿਣਗੇ, ਤੇ ਸਾਨੂੰ ਕੀ ਪਤਾ ਸੀ ਹੁਣ ਕਿ ਇਦਾਂ ਦੀ ਆ ਜਾਣੀ ਆ।
ਸੰਦੀਪ, ਮੈਂ ਤੇ ਇਹ ਵੇਖਿਆ ਵੀ ਚਲੋ ਕੰਮ ਕਾਰ ਕਰਦੀ ਆ, ਚੰਗੀ ਆ, ਚੱਲ ਆਪਣੇ ਘਰ ਤੇ ਬੰਦਾ ਇਦਾਂ ਹੀ ਹੁੰਦਾ ਵਾ ਤੇ ਸਹੁਰੇ ਘਰ ਜਾ ਕੇ ਤੇ ਚਲੋ ਬਦਲ ਹੀ ਜਾਂਦਾ ਵਾ। ਹੁਣ ਮੈਨੂੰ ਇਹ ਥੋੜੀ ਪਤਾ ਸੀ ਵੀ ਇਹਨੇ ਰਹਿਣਾ ਹੀ ਉਦਾਂ ਦੀ ਆ।
ਇੱਕ ਤੇ ਦੀਦੀ ਬੰਦਾ ਹੁੰਦਾ ਵਾ ਨਾ, ਇੱਕ ਵਾਰੀ ਸਮਝਾਈਏ ਤੇ ਸਮਝ ਜਾਂਦਾ ਵਾ, ਇਹ ਸਮਝਣ ਵਾਲੀ ਨਹੀਂ ਹੈਗੀ। ਇਹਨਾਂ ਜਿੰਨਾ ਮਰਜ਼ੀ ਮੱਥਾ ਮਾਰ ਲਓ, ਕੋਈ ਫਾਇਦਾ ਨਹੀਂ ਹੈਗਾ। ਇਹਦੇ ਨਾਲੋਂ ਤਾਂ ਚੰਗਾ ਕੰਧ ਨਾਲ ਮੱਥਾ ਮਾਰ ਲੇ ਬੰਦਾ।
ਚੱਲ ਕੋਈ ਨਹੀਂ, ਸਮਝਾਉਂਦੇ ਆ ਫੇਰ, ਸ਼ਾਇਦ ਉਹਦੀ ਸਮਝ ਵਿੱਚ ਆ ਹੀ ਜਾਵੇ। ਚੱਲ ਸੰਦੀਪ, ਤੂੰ ਹੁਣ ਇਦਾਂ ਕਰ, ਉੱਠ ਤੇ ਉੱਠ ਕੇ ਤੇ ਆਪਣਾ ਕੰਮ ਕਰ। ਉਹਦਾ ਤੇ ਦਿਮਾਗ ਹੀ ਇਦਾਂ ਦਾ ਵਾ ਤੇ ਤੂੰ ਵੀ ਉਦਾਂ ਦੀ ਹੋ ਜਾਣਾ ਵਾ, ਫੇਰ ਫਰਕ ਕੀ ਰਹਿ ਜਾਊਗਾ ਤੇਰੇ 'ਚ ਤੇ ਉਹਦੇ 'ਚ?
ਦੀਦੀ, ਤੁਸੀਂ ਲਵਲੀ ਨੂੰ ਸਮਝਾ ਦਿਓ, ਗਾਂਹ ਤੋਂ ਨਾ ਇਦਾਂ ਬੋਲੇ ਮੇਰੇ ਨਾਲ।
ਉਹ ਨਹੀਂ ਬੋਲਦਾ, ਤੈਨੂੰ ਮੈਂ ਕਹਿ ਤਾ ਵਾ ਨਾ, ਕੋਈ ਗੱਲ ਨਹੀਂ, ਮੈਂ ਉਹਨੂੰ ਵੇਖਾਂ ਮਾੜਾ ਜਿਹਾ।
ਹਾਏ ਹਾਏ, ਕਦੀ ਬੰਬੀ ਤੇ ਚਲ ਗਈ, ਮੈਂ ਥੱਕ ਹੀ ਗਈ ਆਂ। ਹਾਏ ਹਾਏ ਹਾਏ, ਇੰਨੀ ਤੁਰਿਆ ਜਾਂਦਾ ਮੇਰਾ ਲੱਤਾਂ ਪੀੜ ਕਰਨ ਡਿਆ ਪਈ, ਏਡੀ ਦੂਰ ਬੰਬੀ। ਰੱਬ ਦੀ ਧੁੰਨੀ ਤੇ ਬੰਬੀ ਬਣਾਈ ਆ ਇਹਨਾਂ ਨੇ। ਆ ਪਾਣੀ ਦੇ ਦੋ, ਬਾਹਰ ਕੋਈ ਆ ਗਏ। ਦੀਦੀ, ਪਾਣੀ ਲਿਆਈ ਇੱਕ ਗਲਾਸ ਮੇਰੇ ਹੱਥੀ।
ਨਹੀਂ, ਕੀ ਕਰਦੀ ਆਈ ਜਿਹੜਾ ਤੈਨੂੰ ਪਾਣੀ ਚਾਹੀਦਾ ਵਾ?
ਤੇਰੀ ਪਾਣੀ ਲਿਆਈ, ਮੈਂ ਤਾਂ ਸਾਹ ਸੁੱਕ ਗਈ। ਹਾਏ, ਲੱਤਾਂ ਬੜੀਆਂ ਪੀੜ ਕਰਨ ਦੀਆਂ ਮੇਰੀਆਂ।
ਤੇ ਗਈ ਕਿੱਥੇ ਸੀ ਪਹਿਲਾਂ ਤੇ ਇਹ ਦੱਸ ਹਾਂ।
ਦੀਦੀ, ਪੱਠੇ ਵੱਢ ਕੇ ਆਈ ਹੈਂ, ਫਿਰ ਪਹਿਲਾਂ ਸੱਚ ਹਵੇਲੀ ਗਈ, ਹਵੇਲੀਓਂ ਗੋਹਾ ਕੂੜਾ ਕਰਕੇ ਸਾਰਾ ਕਿਤੇ ਵੇਖ ਕੇ ਤੇ ਆਓ, ਹਵੇਲੀ ਕਿਤੇ ਉਹ ਹੀ ਆ ਕਿਤੇ ਐ ਲਿਸ਼ਕ ਗਈ ਆ ਕਿਤੇ।
ਨੀ ਤੇਰਾ ਕਿਉਂ ਨਹੀਂ ਦਿਮਾਗ ਕੰਮ ਕਰਦਾ ਹੈਗਾ ਵੀ ਆ ਕਿ ਹੈ ਨਹੀਂਗਾ?
ਕੀ ਹੋ ਗਿਆ ਵਾ?
ਉਹ ਦੋ ਜਣੇ ਹੈਗੇ ਆ ਨਾ ਇਹ ਵਾਲੇ ਕੰਮ ਕਰਨ ਨੂੰ।
ਆ ਲੱਤ ਘੁੱਟੀ ਫੜੀ ਜੀ।
ਮੇਰਾ ਤਾਂ ਜੀ ਕਾਂਡਾ ਵੀ ਇਹਨੂੰ ਤੋੜ ਹੀ ਦਵਾਂ ਇਹਨੂੰ ਘੁੱਟਣ ਦੀ ਬਜਾਏ।
ਘੁੱਟੀ ਹਾਂ ਮਾੜੀ ਜੀ, ਸੱਚੀ ਮੈਂ ਤੇ ਖੱਲੀਆਂ ਪੈ ਗਈਆਂ ਈ, ਤੁਰਿਆ ਨਹੀਂ ਜਾਣ ਦਿਆ ਹੁਣ ਮੇਰੇ ਕੋਲ।
ਤੇ ਤੈਨੂੰ ਕੌਣ ਆਂਦਾ ਸੀ ਜਾ ਉੱਥੇ?
ਮੈਂ ਤੇ ਗਈ ਸੀ ਦੀਦੀ ਉੱਥੇ ਹਵੇਲੀ, ਤੇ ਉੱਥੇ ਉਹ ਖਲੋਤੀ ਨਹੀਂ ਗੱਡੀ ਜੀ ਜਿਹੜੀ ਇਹਨਾਂ ਨੇ ਖਿਲਾਰੀ ਆ, ਤੇ ਉਹ ਮੈਂ ਕਿਹਾ ਚੱਲ ਜਾ ਕੇ ਤੇ ਪੱਠੇ ਲੈ ਆਉਣੀ ਆ, ਤੇ ਉਹ ਚਲ ਗਈ ਲੈਣ, ਤੇ ਤਾਂ ਕਰਕੇ ਤੇ ਉਹ ਬੰਬੀ ਬੜੀ ਦੂਰ ਆ ਤੁਹਾਡੀ ਤੇ।
ਤੈਨੂੰ ਮਾਸਾ ਸ਼ਰਮ ਨਹੀਂ ਆਈ ਜਾਂਦੀ ਨੂੰ?
ਪਰ ਉਦਾਂ ਦੀਦੀ ਇਹ ਵੀ ਉਹ ਜਿਹੜੀਆਂ ਪੈਲੀਆਂ ਕਿਤੇ ਕਿਤੇ ਇੰਨੀਆਂ ਸੋਹਣੀਆਂ ਕਿਤੇ ਲੱਗਣ, ਕਿਤੇ ਹਰੀਆਂ ਹਰੀਆਂ, ਮੇਰੇ ਤੇ ਆਉਣ ਨੂੰ ਜੀ ਨਹੀਂ ਕਰਨ ਦਿਆ ਉੱਥੋਂ।
ਮੈਂ ਤੈਨੂੰ ਕੀ ਕਹਿਣ ਡਈ ਆ ਤੇ ਤੂੰ ਕੀ ਡਈ ਆ ਕਹਿਣ ਗਾੜੀਆਂ? ਮੈਂ ਕੀ ਸਮਝਾਉਣ ਡਈ ਆ ਤੈਨੂੰ?
ਤੇ ਇਹੋ ਹੀ ਕਹਿੰਦੀ ਆ ਵੀ ਕੰਮ ਕਰਕੇ ਆਈ। ਹਾਏ ਰੱਬਾ ਵੇ ਮੇਰਿਆ, ਮੈਂ ਕਹਿਣ ਡਈ ਮੈਨੂੰ ਪਾਣੀ ਘੁੱਟ ਦੇ ਦਿਓ, ਮੈਂ ਏਡੀ ਦੂਰੋਂ ਖਪਦੀ ਆਈ ਆ।
ਰੁਪਿੰਦਰ, ਰੁਪਿੰਦਰ, ਤੂੰ ਨਾ ਇੰਨਾ ਸਤਾ ਸਾਰਿਆਂ ਨੂੰ, ਕਿਉਂ ਡਈ ਆ? ਨੀ ਤੂੰ ਤੇ ਚਲ ਗਈ ਉੱਥੇ ਤੇ ਤੈਨੂੰ ਇਹ ਪਤਾ ਵਾ ਵੀ ਇੱਥੇ ਕੀ ਬਣਿਆ ਵਾ? ਕੋਈ ਅਕਲ ਤੋਂ ਕੰਮ ਲੈ ਥੋੜਾ ਬਹੁਤਾ। ਉਹ ਇੰਨਾ ਇੱਥੇ ਬੋਲ ਕੇ ਗਿਆ ਵਾ ਨਾ, ਮੈਨੂੰ ਤੇ ਲੱਗਦਾ ਵਾ ਵੀ ਤੂੰ ਉੱਥੋਂ ਵੀ ਉਹਦੇ ਕੋਲ ਖਾ ਕੇ ਹੀ ਆਈ ਹੋਣੀ ਆ। ਪਤਾ ਨਹੀਂ ਤੈਨੂੰ ਕਿਉਂ ਨਹੀਂ ਸਮਝ ਲੱਗਦੀ ਹੈਗੀ। ਜੇ ਤੂੰ ਕੰਮ ਹੀ ਕਰਨੇ ਆ ਤੇ ਤੂੰ ਘਰ ਦੇ ਕੰਮ ਕਰਿਆ ਕਰ ਹਾਂ ਸਾਰੇ, ਉਹ ਤੇਰੇ ਕੋਲ ਹੁੰਦੇ ਨਹੀਂਗੇ। ਤੇ ਬੰਬੀ ਤੇ ਤੂੰ ਉੱਡ ਗਈ ਦਵਾ ਦਵ ਰੇੜਾ ਜਿਹਾ ਲੈ ਕੇ।
ਹਾਏ ਹਾਏ, ਮਰਾਈ ਬਿਪਤਾ, ਆਪੇ ਤੇ ਮੈਨੂੰ ਤੁਸੀਂ ਘੱਲ ਦਿੱਤਾ ਵਾ ਉੱਥੇ। ਉਹ ਸੰਦੀਪ ਮੈਨੂੰ ਕਹਿੰਦੀ ਸੀ ਵੀ ਜਾ ਤੂੰ ਚੱਲ ਜਾ ਹਵੇਲੀ, ਜੇ ਤੂੰ ਜਿਹੜਾ ਕੰਮ ਤੂੰ ਕਰਨਾ ਜਾ ਕੇ ਤੇ ਕਰ ਆ, ਤੇ ਮੈਂ ਉੱਥੇ ਚੱਲ ਗਈ।
ਤੈਨੂੰ ਹਵੇਲੀ ਆਖਿਆ ਸੀ ਕਿ ਉਹਨੇ ਕਿਹਾ ਸੀ ਤੈਨੂੰ ਵੀ ਬੰਬੀ ਤੇ ਉੱਡ ਜੀ?
ਸਿਆਪਾ ਖਾਨਾ ਜਾਂ, ਆਪੇ ਮੈਨੂੰ ਤੁਸੀਂ ਘਲਾਉਣ ਵਾਲੀਆਂ ਵਾ, ਆਪੇ ਹੁਣ ਤੁਸੀਂ ਮੇਰੇ ਦੁਆਲੇ ਹੋ ਗਈਆਂ ਵਾ ਵੀ। ਇਹ ਚੰਗਾ ਕੰਮ ਵਾ ਭਲਾ? ਮੇਰੇ ਆਹ ਚਪੇੜ ਮਾਰੀ ਇੱਥੇ, ਆ ਇਧਰੋਂ ਪੀੜ ਹੁਣ ਮੇਰੇ ਇੱਧਰ ਜਾਂਦੀ ਆ ਵੀ।
ਮੈਂ ਤੇ ਆਨੀ ਵੀ ਤੇਰੇ ਇੱਕ ਮਾਰੀ ਆ ਨਾ ਤੇ ਹੋਰ ਮਾਰਦਾ। ਖਾਣ ਵਾਲੇ ਕੰਮ ਕੀਤੇ ਆ ਤੇ ਖਾਧੀਆਂ ਵਾ।
ਪਰ ਮਾਰੀ ਓਦਾਂ ਹੌਲੀ ਹੀ ਆ ਵੀ ਪੀੜ ਜੀ ਹੋਈ ਜਾਂਦੀ ਆ, ਪਰ ਮੈਂ ਨਹੀਂ ਪਰਵਾਹ ਕੀਤੀ।
ਹਾਏ ਰੱਬਾ।
ਮੈਂ ਕਿਹਾ ਕੋਈ ਗੱਲ ਨਹੀਂ।
ਮੈਂ ਤੇ ਨਾ ਉਹ ਵੇਲੇ ਨੂੰ ਪਛਤਾਉਣ ਡਈ ਆ ਜਦੋਂ ਮੈਂ ਤੇਰਾ ਰਿਸ਼ਤਾ ਲੈਣ ਚੱਲ ਗਈ। ਬਹੁਤ ਸੋਹਣੀ ਮੇਰੀ ਇੱਜ਼ਤ ਬਣਾਉਣ ਡਈ ਆ ਇੱਥੇ। ਚੰਗੀ ਭਲੀ ਸਾਡੀ ਭੈਣ ਭਰਾਵਾਂ ਦੀ ਲੰਘਦੀ ਸੀ, ਪਰ ਮੈਨੂੰ ਲੱਗਦਾ ਵੀ ਤੂੰ ਨਹੀਂ ਲੰਘਣ ਦੇਣੀ।
ਕਿੰਨਾ ਕੰਮ ਤੁਹਾਡਾ ਕਰਨ ਦੀ ਘਰ ਦਾ ਹੈ, ਇੰਨਾ ਕੋਈ ਕੰਮ ਕਰਦੀ ਹੈ? ਨਵੀਂ ਵਿਆਹੀ ਆਈ ਤੇ ਕੋਈ ਇੰਨਾ ਕੰਮ ਕਰਦੀ ਨਹੀਂ ਜਿੰਨਾ ਮੈਂ ਡਈ ਆ ਕਰਨ।
ਤੇ ਤੈਨੂੰ ਕਹਿਣ ਵੀ ਕੌਣ ਡਿਆ ਵੀ ਤੂੰ ਕੰਮ ਕਰ?
ਗੋਹੇ ਨਾਲ ਗੋਹਾ ਮੈਂ ਹੋਈ ਪਈ ਆ, ਡੰਗਰਾਂ 'ਚ ਡੰਗਰ ਮੈਂ ਹੋਈ ਪਈ ਆ, ਫੇਰ ਮੈਨੂੰ ਕਹਿੰਦੇ ਆ ਵੀ ਤੇਰਾ ਰਿਸ਼ਤਾ ਕਰਾਤਾ। ਚੱਲ ਜਾ, ਚੱਲ ਜਾ ਮੈਂ।
ਤੇ ਜਾ ਚੱਲ ਜਾ ਫੇਰ ਜੇ ਜਾਣਾ ਵਾ ਤੇ।
ਹਾਏ, ਮੈਨੂੰ ਕਹਿੰਦੀ ਚੱਲ ਜਾ। ਹਾਏ ਨੀ, ਮੈਨੂੰ ਕਹਿੰਦੀ ਚੱਲ ਜਾ ਪਿੰਡ। ਮੈਂ ਕਿਉਂ ਜਾਵਾਂ ਪਿੰਡ ਭਲਾ? ਮੇਰੀ ਤੇ ਮੰਮੀ ਨੇ ਮਸਾਂ ਮੇਰਾ ਵਿਆਹ ਕੀਤਾ।
ਤੇ ਤੈਨੂੰ ਨਹੀਂ ਲੱਭਦਾ? ਤੈਨੂੰ ਜੇ ਇੰਨਾ ਪਤਾ ਵਾ ਵੀ ਮਸਾਂ ਵਿਆਹ ਕੀਤਾ ਤੇ ਤੂੰ ਕੰਮ ਚੱਜ ਦੇ ਕਰ ਲਾ ਕੋਈ।
ਮੈਂ ਮਰ ਜਾਣਾ ਉਦਾਂ ਹੀ, ਮੈਂ ਚੱਲ ਜਾਣਾ ਕਿਸੇ ਪਾਸੇ, ਵੇਖੀ ਸਹੀ, ਮੈਂ ਚੱਲ ਜਾਨੀ ਪਿੰਡ। ਤੇ ਚੱਲ ਜਾ ਫਿਰ ਮੈਂ ਪਿੰਡ, ਮੈਂ ਚਲੀ ਜਾਣਾ।
ਮੈਂ ਤੇਰੇ ਚਪੇੜ ਮਾਰਨੀ ਆ ਖਿੱਚ ਕੇ, ਉਹਨੇ ਪਤਾ ਨਹੀਂ ਹੌਲੀ ਮਾਰੀ ਹੋਵੇ।
ਮੈਂ ਚਪੇੜਾਂ ਖਾਣ ਜੋਗੀ ਰਹਿ ਗਈ ਘਰ ਦੇ ਵਿੱਚ।
ਵੇ ਚੜ੍ਹਦੀ ਸਗੋਂ। ਮੈਂ ਕੀ ਸਮਝਾਉਣ ਡਈ ਤੇ ਇਹ ਕੀ ਲੱਛਣ ਕਰਨ ਡਈ ਵੇ।
ਮੈਨੂੰ ਤਾਂ ਸਾਰੇ ਜਣੇ ਤੁਸੀਂ ਕਹੀ ਜਾਂਦੇ, ਉਹਨੂੰ ਬੁਲਾਓ ਅੰਦਰੋਂ, ਕਿੱਥੇ ਗਈ ਆ ਜਿਹਨੇ ਮੈਨੂੰ ਘਲਾਇਆ ਵਾ ਵੀ।
ਘਲਾਇਆ ਉਹਨੇ ਤੈਨੂੰ ਹਵੇਲੀ ਕਿਹਾ ਸੀ, ਤੈਨੂੰ ਬਾਹਰ ਜਾਣ ਨੂੰ ਨਹੀਂ ਕਿਹਾ। ਕੋਈ ਸ਼ਰਮ ਕਰ ਮਾੜੀ ਮੋਟੀ ਜੀ, ਅਕਲ ਹੀ ਹੈ ਨਹੀਂ ਆ ਤੈਨੂੰ ਤੇ।
ਮੇਰਾ ਤਾਂ ਅੱਗੇ ਕੱਲ ਦਾ ਜ਼ੁਕਾਮ ਨਹੀਂ ਠੀਕ ਹੁੰਦਾ, ਜ਼ੁਕਾਮ ਤੋਂ ਹੀ ਮੇਰਾ ਸਵਾਹ ਠੀਕ ਹੋਣ ਦੇਣਾ।
ਤੇ ਦਵਾਈ ਕਿਉਂ ਨਹੀਂ ਲੈ ਕੇ ਆਈ? ਉਹ ਕਹਿੰਦੀ ਮੇਰਾ ਕੜਾਹ ਖਾ ਕੇ ਠੀਕ ਹੋ ਜਾਣਾ ਵਾ। ਪਤਾ ਨਹੀਂ ਕਿਹੜੀ ਦੁਨੀਆ 'ਚ ਤੁਰੀ ਫਿਰਦੀ ਆ ਤੂੰ।
ਓਨਾ ਕੁ ਮੈਨੂੰ ਰਵਾਈ ਜਾਂਦੇ, ਓਨਾ ਕੁ ਮੇਰਾ ਪਾਣੀ ਕੱਢੀ ਜਾਂਦੇ ਅੱਖਾਂ ਦੇ ਵਿੱਚੋਂ।
ਉਹ ਸੱਚੇ ਹੀ ਪਿੱਟਦੇ ਆ ਸਾਰੇ ਜਣੇ ਵੀ ਆ ਕੀ ਲਿਆਤਾ ਵਾ। ਮੈਂ ਉਹਨਾਂ ਨੂੰ ਆਂਦੀ ਸੀ ਵੀ ਚੱਲ ਕੋਈ ਨਹੀਂ ਪਿਆਰ ਨਾਲ ਸਮਝਾਓ, ਤੂੰ ਤੇ ਪਿਆਰ ਨਾਲ ਸਮਝਾਉਣ ਵਾਲੀ ਹੈ ਹੀ ਨਹੀਂ।
ਐਵੇਂ ਰੋਈ ਜਾਨੀ ਆ ਹੁਣ, ਪਹਿਲਾਂ ਕੰਮ ਚੱਜ ਦੇ ਕਰ ਲਿਆ ਕਰ।
ਮੈਨੂੰ ਇਹ ਦੱਸੋ ਵੀ ਚੱਜ ਦਾ ਕੰਮ ਕਿਹੜਾ ਉਹ ਦਿਨ ਆਉਣਾ ਵਾ ਜਿੱਦਣ ਮੈਂ ਚੱਜ ਦਾ ਕੰਮ ਕਰਨਾ ਵਾ? ਸਾਰੇ ਚੱਜ ਦੇ ਕਰਦੀ ਏ, ਮਾੜਾ ਕਿਹੜਾ ਕਰਦੀ ਏ?
ਰੁਪਿੰਦਰ, ਰਸੋਈ ਦਾ ਕੰਮ ਕਰਿਆ ਕਰ, ਘਰ ਦਾ ਕਰਿਆ ਕਰ, ਹਵੇਲੀ ਨਾ ਜਾਇਆ ਕਰ। ਆਵੇ ਤੇਰੇ ਗਾੜੀ ਹੱਥ ਜੋੜ ਦਿੰਨੀ ਆ ਮੈਂ, ਨਾ ਬੇਇੱਜ਼ਤੀ ਕਰਾ ਸਾਡੀ ਥਾਂ ਥਾਂ ਤੇ।
ਇਹਦੇ ਵਿੱਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਵਾ? ਆਪੇ ਤੇ ਮੈਨੂੰ ਦੀਦੀ ਕਹਿੰਦੀ ਸੀ ਵੀ ਤੂੰ ਜਿਹੜਾ ਕੰਮ ਕਰਨਾ ਹੁੰਦਾ ਕਰ ਰਿਆ ਕਰ, ਮੈਂ ਤੇ ਤਾਂ ਚਲ ਗਈ ਸੀ।
ਚੱਲ ਉੱਠ, ਉੱਠ ਕੇ ਤੇ ਕੱਪੜੇ ਬਦਲ।
ਮੈਂ ਨਹੀਂ ਲਾਉਣੇ ਲੂਣੇ ਚੰਗੇ ਕੱਪੜੇ ਕੀ ਆ ਇਹਨਾਂ ਨੂੰ।
ਐਵੇਂ ਚੰਗੇ ਗੋਡੇ ਗੋਡੇ ਮੁਸ਼ਕ ਆਉਣ ਡਈ ਗੋਹੇ ਦੀ, ਹਿੱਲ ਪਾਗਾ।
ਮੈਂ ਛੱਡ ਦਿਓ ਮੈਨੂੰ, ਮੈਂ ਨਹੀਂ ਜਾਣਾ ਹੈਗਾ।
ਮੈਂ ਤੇਰੇ ਸੜ ਦੇਣੀ ਆ ਤੇਰੇ ਮੈਂ। ਹਾਏ ਰੱਬਾ, ਕੀ ਕਰਤਾ ਵਾ ਮੈਂ। ਮੈਂ ਤੇ ਇਹਨਾਂ ਨੂੰ ਕਹਿੰਨੀ ਆ, ਲਵਲੀ ਵੀ ਸੱਚਾ ਹੀ ਰੌਲਾ ਪਾਉਂਦਾ ਵਾ, ਇਹ ਤੇ ਹੈਗੀ ਸਿਰੇ ਦੀ ਸਦੈਣ ਵਾ। ਇਦਾਂ ਕਰਦੀ ਆ ਵੀ ਇਹਦੀ ਮੰਮੀ ਨੂੰ ਫੋਨ ਕਰਦੀ ਆ, ਉਹਨੂੰ ਦੱਸਦੀ ਆ ਸਭ ਕੁਛ ਵੀ ਇਹ ਕੀ ਕਰਦੀ ਫਿਰਦੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਵਾ ਦਲਜਿੰਦਰ?
ਹਾਂਜੀ ਹਾਂਜੀ ਮਾਸੀ ਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ ਜੇ?
ਠੀਕ ਠਾਕ ਵਧੀਆ, ਤੂੰ ਸੁਣਾ ਪੁੱਤ?
ਬਸ ਵਧੀਆ, ਆਪਣਾ ਵੀ ਠੀਕ ਆ।
ਹੋਰ ਪਿੰਦਰ ਦੀ ਸੁਣਾ, ਪਿੰਦਰ ਠੀਕ ਆ?
ਕੀ ਦੱਸਾਂ ਮਾਸੀ ਜੀ ਉਹਦੀ, ਮੈਂ ਤਾਂ ਹੀ ਤੁਹਾਨੂੰ ਅੱਜ ਫੋਨ ਕੀਤਾ ਵਾ।
ਕੀ ਗੱਲ ਹੋਈ? ਕੀ ਗੱਲ ਹੋਈ?
ਗੱਲ ਕੀ ਹੋਣੀ ਮਾਸੀ ਜੀ, ਸਾਡੇ ਘਰ ਤੇ ਨਾ ਬਹੁਤ ਜ਼ਿਆਦਾ ਹੀ ਕਪੱਤ ਪਿਆ ਵਾ।
ਕਿਹੜੀ ਗੱਲੋਂ?
ਗੱਲ ਕੀ ਆ, ਤੁਹਾਨੂੰ ਪਤਾ ਹੀ ਆ ਜਿੱਦਾਂ ਇਹ ਕਰਦੀ ਆ। ਤੇ ਹੁਣ ਵੀ ਨਾ ਅੱਜ ਵੀ ਹਵੇਲੀ ਗਈ ਸੀ ਤੇ ਹਵੇਲੀਓਂ ਹੀ ਸਿੱਧੀ ਚਲ ਗਈ ਆ ਉੱਥੇ ਬੰਬੀ ਤੇ,
ਨਹੀਂ। ਅੱਛਾ। ਲੈ ਹਾਂ।
ਨਾਲ ਹੀ ਰੇਹੜੀ ਲੈ ਗਈ, ਪੱਠੇ ਲੈਣ ਗਈ ਸੀ।
ਸ਼ਦੈਣ ਹੈ ਕਿ ਨਹੀਂ, ਸ਼ਦਾਈਆਂ ਵਾਲੇ ਕੰਮ ਕਰਦੀ।
ਉਹੀ ਤੇ ਗੱਲ ਵਾ, ਲਵਲੀ ਆ ਤੇ ਉਹ ਆ ਕੇ ਗੋਡੇ ਗੋਡੇ ਖਿਜਣ ਡਿਆ ਸੀ, ਲੋਕੀ ਆ ਤੇ ਉਹ ਗੋਡੇ ਗੋਡੇ ਗੱਲਾਂ ਕਰਦੇ, ਇਹਨੂੰ ਥੋੜਾ ਜਿਹਾ ਸਮਝਾਓ ਤੁਸੀਂ, ਤੇ ਜੇ ਨਹੀਂ ਆ ਤੇ ਤੁਸੀਂ 4 ਦਿਨ ਇੱਥੇ ਲੈ ਜਾਓ, ਅਸੀਂ ਤਾਂ ਇੰਨੇ ਤੰਗ ਵਾ ਨਾ ਬਹੁਤ ਹੀ ਜ਼ਿਆਦਾ।
ਮੇਰੀ ਗੱਲ ਸੁਣ, ਮੈਂ ਫੋਨ ਕਰਨੀ ਆ ਉਹਨੂੰ, ਸਮਝਾਉਣੀ ਆ, ਨਾ ਹੋ ਤੇ ਫਿਰ ਮੈਂ ਉਹਨੂੰ 4 ਦਿਨ ਲੈ ਆਵਾਂਗੀ ਇੱਥੇ ਤੇ ਆਪਣੇ ਇਹਦੇ ਭਰਾ ਇਹਦੇ ਨੂੰ ਦੱਸਾਂਗੀ, ਉਹਦੇ ਕੋਲ ਡਰਦੀ ਆ ਥੋੜ੍ਹੀ ਕੁ।
ਇੰਨਾ ਉਹਨੂੰ ਸਮਝਾਉਂਦੇ ਆ ਨਾ ਇੰਨਾ, ਮੈਂ ਵੀ ਹੁਣ ਆਈ ਆ, ਮੈਂ ਵੀ ਬਥੇਰਾ ਸਮਝਾ ਕੇ ਵੇਖ ਲਿਆ, ਪਰ ਉਹਦੇ ਤੇ ਨਾ ਸਮਝ 'ਚ ਆਉਂਦਾ ਹੀ ਕੁਛ ਨਹੀਂ ਆ ਤੇ।
ਸ਼ਦੈਣ ਵਾ, ਹੋਰ ਕੀ ਆ, ਮੰਨਦੀ ਨਹੀਂ ਕਿਸੇ ਦੀ ਗੱਲ। ਇੱਥੇ ਵੀ ਇਦਾਂ ਹੀ ਕਰਦੀ ਸੀ ਤੇ ਭਰਾ ਕੋਲ ਥੋੜ੍ਹੀ ਕੁ ਡਰਦੀ ਆ। ਕੋਈ ਨਹੀਂ, ਉਹਨੂੰ ਮੈਂ ਦੱਸਣੀ ਆ।
ਮਾਸੀ ਜੀ, ਜੇ ਸੱਚ ਪੁੱਛੋ ਨਾ ਤੇ ਮੰਮੀ ਨਹੀਂ ਉਦੋਂ ਮੰਨਦੇ, ਮੰਮੀ ਨੇ ਮੈਨੂੰ ਬੜਾ ਕਿਹਾ ਸੀ ਵੀ ਰਿਸ਼ਤਾ ਦਲਜਿੰਦਰ ਨਾ ਕਰਾ, ਪਰ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਜੇ ਇੱਥੇ ਏਦਾਂ ਕਰਦੀ ਆ ਤਾਂ ਗਾੜੀ ਕੋਈ ਗੱਲ ਨਹੀਂ, ਸੁਧਰ ਹੀ ਜਾਂਦੇ ਹੁੰਦੇ ਆ।
ਹੂੰ।
ਪਰ ਮੈਨੂੰ ਨਹੀਂ ਪਤਾ ਵੀ ਰੁਪਿੰਦਰ ਨੇ ਏਦਾਂ ਕਰਿਆ ਕਰਨੀ।
ਹੂੰ। ਪੁੱਤ ਇੱਥੇ ਵੀ ਇਦਾਂ ਹੀ ਕਰਦੀ ਸੀ, ਇਹ ਵੀ ਮੈਂ ਪਿਆਰ ਨਾਲ ਸਮਝਾ ਲੈਂਦੀ ਸੀ ਤੇ ਇਦਾਂ ਕਰਿਆ ਕਰੋ, ਉਹਨੂੰ ਪਿਆਰ ਨਾਲ ਦੱਸਿਆ ਕਰੋ ਸਾਰੀ ਗੱਲ। ਜੇ ਉਹਨੂੰ ਕਹੀਏ ਨਾ ਜ਼ੋਰ ਨਾਲ, ਤੇ ਜ਼ੋਰ ਨਾਲ ਨਹੀਂ ਉਹ ਕਰਦੀ, ਉਹ ਛੱਡ ਕੇ ਛਡਾ ਕੇ ਫਿਰ ਚਲ ਜਾਂਦੀ ਅੰਦਰ, ਉਹ ਨਹੀਂ ਕੰਮ ਕਰਦੀ।
ਮਾਸੀ ਜੀ, ਬੜਾ ਹੀ ਪਿਆਰ ਨਾਲ ਸਮਝਾਉਂਦੇ ਆ, ਮੈਂ ਵੀ ਪਿਆਰ ਨਾਲ ਸਮਝਾ ਕੇ ਵੇਖ ਲਿਆ, ਗਾੜੀਓਂ ਗੱਲਾਂ ਹੀ ਹੋਰ ਕਰਦੀ ਆ, ਮੈਂ ਚੱਲ ਜਾਂਦੀ ਆ, ਮੈਂ ਚੱਲ ਜਾਂਦੀ ਆ। ਤੇ ਦੱਸੋ ਜਾ ਕੇ ਇਹਨੇ ਕੀ ਕਰਨਾ ਵਾ ਇੱਥੇ, ਆਪਣੇ ਆਪ ਨੂੰ ਸੁਧਾਰ ਲਏ ਹਾਂ।
ਮੇਰੀ ਗੱਲ ਸੁਣ, ਤੁਸੀਂ ਨਾ ਇਦਾਂ ਕਰਿਓ, ਲਵਲੀ ਨੂੰ ਕਿਹੋ ਵੀ ਛੱਡ ਜੇ 4 ਦਿਨ। ਚਲੋ ਠੀਕ ਆ, ਹੈਂ ਫਿਰ।
ਚਲੋ ਠੀਕ ਆ, ਕੋਈ ਨਹੀਂ, ਮੈਂ ਘਲਾ ਦੂੰਗੀ ਲਵਲੀ ਦੇ ਨਾਲ।
ਚੰਗਾ। ਦੱਸ ਮੈਂ ਕੀ ਕਰਾਂ ਇਹ ਕੁੜੀ ਦਾ? ਇਹ ਕੁੜੀ ਨੇ ਤਾਂ ਸਤਾ ਹੀ ਮਾਰਿਆ। ਮੈਂ ਤਾਂ ਸੋਚਿਆ ਚੱਲ ਵਿਆਹ ਹੋ ਜਾਏਗਾ ਤੇ ਠੀਕ ਹੋ ਜਾਏਗੀ, ਚੰਗੀ ਹੋ ਜਾਏਗੀ, ਪਰ ਇਹ ਕੁੜੀ ਤੇ ਹੋਰ ਵਿਗੜ ਗਈ ਆ। ਐਦਾਂ ਕਰਨੀ, ਨੂੰ ਸੱਦਨੀ ਆ ਚਾਰ ਦਿਨ, ਇਹਦੇ ਖਾਨੇ 'ਚ ਕੋਈ ਗੱਲ ਪਾਉਣੀ ਆ। ਹੈਂ, ਰੋਜ਼ ਦਾ ਇਹਦੇ ਰਿਸ਼ਤੇ ਹੁੰਦੇ ਨੇ ਭਲਾ? ਪਰ ਇਹੋ ਜਿਹਾ ਰਿਸ਼ਤਾ ਮਿਲਣਾ ਵੀ ਨਹੀਂ ਆ ਜਿੱਦਾਂ ਦਾ ਇਹ। ਐਡਾ ਸੋਹਣਾ ਘਰ ਬਾਹਰ ਸੀ, ਮੁੰਡਾ ਵੀ ਚੰਗਾ ਸੀ। ਹੈਂ, ਰੋਜ਼ ਦਾ ਬੰਦਾ ਹੁੰਦੇ ਨੇ ਰਿਸ਼ਤੇ? ਇਹ ਕਿਤੇ ਉਹਨਾਂ ਨੇ ਇੱਥੇ ਘਲਾਤੀ। ਹੈਂ, ਜੇ ਅੱਕ ਕੇ ਬੰਦਾ ਕਹਿ ਹੀ ਦਿੰਦਾ ਵਾ ਵੀ ਇਹਨੂੰ ਘਲਾ ਦਈਏ। ਹੈਂ, ਤੇ ਜੇ ਰਿਸ਼ਤਾ ਟੁੱਟ ਗਿਆ ਤੇ ਮੈਂ ਕੀ ਕਰਾਂਗੀ? ਇਹ ਸ਼ਦੈਣ ਕੁੜੀ ਦਾ ਹਾਲ ਵੇਖ ਤੂੰ ਵੀ ਕਿਤੇ ਮੱਤ ਕਿਤੇ ਤੇਰੇ ਰੱਬ ਤੈਨੂੰ ਪਾਵੇ। ਕਿੱਥੋਂ ਰੋਜ਼ ਦਿਹਾੜੀ ਰਿਸ਼ਤੇ ਹੁੰਦੇ ਨੇ।
ਜਿਹੜੇ ਕੰਮ ਗਏ ਹੋ ਗਿਆ ਪੂਰਾ?
ਸੰਦੀਪ, ਕੰਮ ਤੇ ਹੋ ਗਿਆ ਵਾ, ਪਰ ਔਖਾ ਬਹੁਤ ਹੋਇਆ। ਮੈਂ ਰਾਤ ਲੱਗ ਗਈ ਸਾਰੀ, ਸੁੱਤਾ ਵੀ ਨਹੀਂ ਸਾਰੀ ਰਾਤ। ਟ੍ਰੈਫਿਕ ਬੜੀ ਸੀ, ਲਾਗੇ ਆਵਾਜ਼ ਬੜੀ ਆਉਂਦੀ ਸੀ।
ਚਲੋ ਕੋਈ ਨਹੀਂ।
ਸੰਦੀਪ, ਉਹ ਕੀ ਗੱਲ ਹੋਈ ਆ? ਮੇਰੀ ਗੱਲ ਸੁਣ, ਘਰ ਸੁੱਖ ਸ਼ਾਂਤੀ ਆ?
ਘਰ 'ਚ ਸੁੱਖ ਸ਼ਾਂਤੀ ਕੀ ਹੋਣੀ ਆ? ਲਵਲੀ ਨਾ ਮੈਨੂੰ ਬੜਾ ਉੱਡ ਉੱਡ ਕੇ ਪਿਆ ਅੱਜ।
ਉਹ ਲਵਲੀ ਉੱਡ ਉੱਡ ਕੇ ਪਿਆ ਵਾ? ਕਿਹੜੀ ਗੱਲੋਂ? ਕੀ ਗੱਲ ਹੋਈ ਸੀ?
ਗੱਲ ਕੀ ਹੋਣੀ ਸੀ, ਮੈਂ ਤੁਹਾਡੇ ਨਾਲ ਸਲਾਹ ਨਹੀਂ ਸੀ ਕੀਤੀ ਕਿ ਰੁਪਿੰਦਰ ਨੂੰ ਚੱਲ ਹਵੇਲੀ ਦਾ ਕੰਮ ਦੇ ਦਾਂਗੇ।
ਹਾਂਜੀ।
ਉਹ ਉਸੇ 'ਚ ਖੁਸ਼ ਰਹਿੰਦੀ ਆ। ਤੇ ਉਹ ਸਵੇਰ ਦੀ ਬਾਹਰ ਨਹੀਂ ਨਿਕਲੀ ਤੇ ਮੈਂ ਕਿਹਾ ਗੁੱਸਾ ਕੀਤਾ ਹੋਣਾ ਉਹਨੇ, ਤੇ ਮੈਂ ਚੱਲ ਗਈ ਉਹਦੇ ਵੱਲ। ਮੈਂ ਉਹਨੂੰ ਬਸ ਇੰਨਾ ਹੀ ਕਿਹਾ, ਮੈਂ ਕਿਹਾ ਚੱਲ ਤੂੰ ਹਵੇਲੀ ਦਾ ਕੰਮ ਕਰ ਲਿਆ ਕਰ ਤੇ ਮੈਂ ਘਰ ਦਾ ਕਰ ਲੂੰਗੀ।
ਆਹੋ।
ਤੇ ਉਹ ਉੱਠ ਕੇ ਤੇ ਉਸੇ ਵੇਲੇ ਤੁਰ ਪਈ। ਮੈਂ ਤੇ ਉਹਨੂੰ ਬਥੇਰਾ ਡੱਕਿਆ ਸੀ ਕਿ ਹਵੇਲੀ ਨਾ ਜਾਈਂ, ਮੈਨੂੰ ਪਹਿਲਾਂ ਸਲਾਹ ਕਰ ਲੈਣ ਦੇ। ਤੇ ਉਹ ਚੁੱਪ ਕਰਕੇ ਕਿਤੇ ਚੱਲ ਗਈ। ਮੈਂ ਚੱਲ ਗਈ ਨਹਾਉਣ ਤੇ ਮਗਰੋਂ ਹੀ ਖਿਸਕ ਗਈ ਉਹ।
ਅੱਛਾ।
ਹਵੇਲੀ ਵੀ ਕਾਹਦੀ ਗਈ, ਉਹ ਮੈਨੂੰ ਲੱਗਦਾ ਬੰਬੀ ਤੇ ਚੱਲ ਗਈ ਕਿਤੇ ਰੇੜਾ ਲੈ ਕੇ। ਉੱਥੋਂ ਵੇਖ ਲਿਆ ਹਿੰਦੇ ਨੇ ਤੇ ਉਹਨੇ ਹਿੰਦੇ ਨੇ ਦੱਸਿਆ ਕਿਤੇ ਲਵਲੀ ਨੂੰ ਤੇ ਲਵਲੀ ਆ ਕੇ ਤੇ ਮੈਨੂੰ
ਫਿਰ ਤਾਂ ਉਹਨੇ ਗੁੱਸਾ ਕਰਨਾ ਹੀ ਆ ਸੰਦੀਪ। ਹਿੰਦਾ ਪਤਾ ਕਿੰਨੀਆਂ ਗੱਲਾਂ ਕਰਦਾ ਵਾ।
ਤੇ ਹੁਣ ਇਹਦੇ ਵਿੱਚ ਮੇਰਾ ਕੀ ਕਸੂਰ ਸੀ? ਮੈਂ ਤਾਂ ਉਹਨੂੰ ਬਥੇਰਾ ਮਨਾ ਕੀਤਾ ਸੀ ਕਿ ਸਵੇਰੇ ਚੱਲ ਜੀਂ।
ਯਾਰ, ਤੁਸੀਂ ਧਿਆਨ ਹੀ ਰੱਖ ਲਿਆ ਕਰੋ ਉਹਦਾ ਵੀ ਕਰਦੀ ਕੀ ਆ ਉਹ।
ਹੁਣ 24 ਘੰਟੇ ਉਹਦੇ ਲਾਗੇ ਬੈਠੇ ਰਿਹਾ ਕਰੀਏ? ਕੋਈ ਕੰਮ ਨਹੀਂ ਹੈਗਾ ਸਾਨੂੰ? ਉਹਨੇ ਤੇ ਕੋਈ ਕੰਮ ਨਹੀਂ ਕਰਨਾ ਹੁੰਦਾ।
ਤੇ ਲਵਲੀ ਤੈਨੂੰ ਕਿਹੜੀ ਗੱਲੋਂ ਬੋਲਿਆ ਫਿਰ?
ਉਹਨੇ ਸ਼ਦੈਨ ਜੀ ਨੇ ਸਿੱਧਾ ਮੇਰਾ ਹੀ ਨਾਂ ਲਾਤਾ ਕਿ ਮੈਨੂੰ ਭਾਬੀ ਨੇ ਭੇਜਿਆ ਵਾ, ਤੇ ਲਵਲੀ ਆ ਕੇ ਤੇ ਮੈਨੂੰ ਪੈ ਗਿਆ ਉੱਡ ਕੇ ਕਿ ਭਾਬੀ ਤੇਰਾ ਹੀ ਕਸੂਰ ਆ ਸਾਰਾ, ਤੁਸੀਂ ਘੱਲਿਆ ਵਾ ਉਹਨੂੰ।
ਤੇ ਫਿਰ ਤੂੰ ਸੱਚਾ ਖਿਜਣਾ ਵਾ। ਉਹ ਹਿੰਦੇ ਦਾ ਤੈਨੂੰ ਪਤਾ ਨਹੀਂ ਆ, ਉਹਨੇ ਕੀ ਪਤਾ ਕੀ ਕੀ ਕਿਹਾ ਲਵਲੀ ਨੂੰ, ਤੇ ਉਹਨੇ ਗੁੱਸੇ ਜਾ ਕੇ ਬੋਲਣਾ ਹੀ ਫਿਰ, ਹੋਰ ਕੀ ਕਰਦਾ ਉਹ। ਸੰਦੀਪ, ਤੂੰ ਪਰੇਸ਼ਾਨ ਕਿਉਂ ਹੋਣ ਡਈ ਆ? ਮੇਰੀ ਗੱਲ ਸੁਣ, ਲਵਲੀ ਨੇ ਕਦੀ ਤੈਨੂੰ ਮਾੜੀ ਚੰਗੀ ਕਹੀ ਆ? ਹਰੇਕ ਗੱਲ ਸਾਡੀ ਮੰਨਦਾ ਰਿਹਾ ਵਾ ਨਾ। ਤੇ ਹੁਣ ਮੇਰੀ ਗੱਲ ਸੁਣ, ਉਹ ਖਿਜ ਗਿਆ ਵਾ, ਉਹ ਕੀ ਪਤਾ ਕੀ ਕੀ ਕਰਦੀ ਰਹਿੰਦੀ, ਕੀ ਕੀ ਨਹੀਂ, ਤੈਨੂੰ ਵੀ ਪਤਾ ਵਾ ਹੁਣ ਉਹਦੇ ਬਾਰੇ।
ਅਸੀਂ ਤਾਂ ਗਲਤੀ ਕਰ ਲਈ ਵਿਆਹ ਕੇ।
ਹੋਰ ਕੀ ਆ ਸੰਦੀਪ, ਕਸੂਰ ਵੀ ਤਾਂ ਸਾਰਾ ਸਾਡਾ ਹੀ ਆ, ਹੋਰ ਕਿਹਦਾ ਕਸੂਰ ਵਾ? ਅਸੀਂ ਫਸਾਇਆ ਉਹਨੂੰ। ਇੰਨਾ ਯਕੀਨ ਕਰਦੇ ਨਾ ਸਾਡੇ ਤੇ ਵੀ ਜੋ ਕਰਨਾ ਵਾ ਤੁਸੀਂ ਕਰਨਾ ਵਾ।
ਉਹ ਤੇ ਵਿਚਾਰਾ ਮੰਨਦਾ ਹੀ ਨਹੀਂ ਸੀ ਵਿਆਹ ਨੂੰ। ਅਸੀਂ ਜ਼ਬਰਦਸਤੀ ਕੀਤੀ ਕਿ ਚੱਲ ਕੋਈ ਗੱਲ ਨਹੀਂ, ਤੇਰੀ ਘਰ ਵਾਲੀ ਵੀ ਆਊਗੀ ਤੇ ਤੈਨੂੰ ਵੀ ਸੁੱਖ ਮਿਲੂਗਾ।
ਉਹ ਮੈਨੂੰ ਕੀ ਪਤਾ ਸੀ ਵੀ ਨਵਾਂ ਜੀ ਆਉਣਾ ਸਾਡੇ ਘਰ ਚ ਕਪੱਤ ਪੈ ਜਾਣਾ ਵਾ।
ਉਹਨੂੰ ਸ਼ਦੈਨ ਨੂੰ ਮੈਂ ਬਥੇਰਾ ਸਮਝਾਇਆ ਕਿ ਨਾ ਜਾਵੀਂ, ਉਹਦਾ ਕਹਿੰਦੀ ਮੈਨੂੰ ਜ਼ੁਕਾਮ ਹੋਇਆ ਵਾ, ਮੇਰੇ ਲਾਗੇ ਨਾ ਆਓ।
ਕੀ ਪਤਾ ਵਾ ਹਿੰਦ ਨੇ ਕੀ ਕੀ ਗੱਲਾਂ ਕਹੀਆਂ ਵਾ ਤੇ ਇੰਨਾ ਦੁਖੀ ਹੋ ਕੇ ਆ ਕੇ ਬੋਲਿਆ ਉਹ।
ਹਿੰਦੇ ਨੇ ਇੱਥੋਂ ਤੱਕ ਕਿਹਾ ਕਿ ਨਵੀਂ ਗੱਡੀ ਕਢਾਈ ਆ ਤੁਸੀਂ, ਉਹਨੂੰ ਤਾਂ ਗੁੱਸਾ ਚੜਿਆ। ਉਹਨੇ ਵੀ ਕੋਈ ਗੱਲ ਨਹੀਂ ਸੁਣੀ ਸਾਡੀ, ਸਿੱਧਾ ਆ ਕੇ ਤੇ ਮੈਨੂੰ ਹੀ ਪੈ ਗਿਆ।
ਉਹ ਸੰਦੀਪ, ਤੂੰ ਕਿਉਂ ਗੁੱਸਾ ਕਰਕੇ ਬੈਠੀ ਆ? ਤੈਨੂੰ ਵੀ ਪਤਾ ਹੀ ਆ ਹੁਣ ਲਵਲੀ ਨੇ ਕਦੀ ਤਾਂ ਤੈਨੂੰ ਬੋਲਣਾ ਨਹੀਂ, ਉਹ ਗੁੱਸੇ ਜਾ ਕੇ ਬੋਲਿਆ ਵਾ।
ਤੇ ਮੈਨੂੰ ਵੀ ਤਾਂ ਹੀ ਗੁੱਸਾ ਆ ਗਿਆ ਨਾ।
ਕੋਈ ਗੱਲ ਨਹੀਂ, ਮੈਂ ਕਹਿ ਦੂੰਗਾ ਉਹਨੂੰ, ਸਮਝਾਉਂਗਾ ਮੈਂ ਉਹਨੂੰ। ਕੋਈ ਗੱਲ ਨਹੀਂ, ਲਵਲੀ ਮਿਲਦਾ ਨਾ ਮੈਨੂੰ, ਮੈਂ ਉਹਨੂੰ ਸਮਝਾਉਂਗਾ। ਤੂੰ ਬਹਿਰ ਮੰਨ।
ਮੈਂ ਤਾਂ ਸੋਚਿਆ ਸੀ ਕਿ ਇਹਨਾਂ ਮੱਥਾ ਮਾਰਾਂਗੇ ਤੇ ਇਹ ਸੁਧਰ ਜੂਗੀ, ਪਰ ਇਹ ਸੁਧਰਨ ਵਾਲੀ ਨਹੀਂ ਹੈਗੀ। ਇਹ ਕਹਿਣ ਦੇ ਸੀ ਨਾ ਕਿ ਤਲਾਕ ਲੈ ਲੈਣਾ ਵਾ, ਕੋਈ ਗੱਲ ਨਹੀਂ, ਤਲਾਕ ਮੈਂ ਵੀ ਨਹੀਂ ਹੋਣ ਦੇਣਾ। ਹੁਣ ਰਹੂਗੀ ਨਾ ਤੇ ਇੱਥੇ ਹੀ ਰਹੂਗੀ। ਇਹਦਾ ਕਰਕੇ ਮੈਨੂੰ ਗਾਲਾਂ ਪਈਆਂ ਸੀ ਨਾ, ਇਹਨੂੰ ਤੇ ਹੁਣ ਮੈਂ ਚੰਗੀ ਤਰ੍ਹਾਂ ਸੁਧਾਰੂੰਗੀ। ਜੇ ਕਹਿਣਗੇ ਨਾ ਦੂਜੇ ਵਿਆਹ ਵੱਲੋਂ, ਉਹ ਤਾਂ ਨਹੀਂ ਮੈਂ ਆਉਣ ਦਿੰਦੀ ਇੱਥੇ।